ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਭਰਾ ਬਿੱਟੂ ਸਿੰਘ ਚਾਹਲ, BS motor garage Barnala city ਤੋਂ। ਆਪਣੇ ਕੋਲੇ ਕੰਮ ਤੇ ਪਹੁੰਚੀ ਹੈ ਗੱਡੀ PV 07, ਜਾਣੀ ਕਿ ਹੁਸ਼ਿਆਰਪੁਰ ਤੋਂ ਕੰਮ ਕਰਵਾਉਣ ਵਾਸਤੇ ਗੱਡੀ ਆਈ ਹੈਗੀ ਸਵਿਫਟ। ਜਿਵੇਂ ਜਿਵੇਂ ਆਪਣੇ ਪੇਜਾਂ ਦੇ ਉੱਪਰ ਕੰਮ ਦੀਆਂ ਜਿਹੜੀਆਂ ਵੀਡੀਓ ਨੇ ਪੈਂਦੀਆਂ ਨੇ ਤੇ ਜਿਹੜੇ ਆਪਣੇ ਭੈਣ ਭਰਾ ਆਪਾਂ ਨੂੰ ਚਾਹੁੰਦੇ ਨੇ, ਫੋਲੋ ਕੀਤਾ ਹੋਇਆ ਜਿਨ੍ਹਾਂ ਨੇ ਆਪਣੇ ਪੇਜਾਂ ਨੂੰ, ਜਿਹੜੇ ਆਪਣੀ ਸਪੋਰਟ ਕਰਦੇ ਨੇ, ਉਹਨਾਂ ਦੀ ਸਪੋਰਟ ਦੇ ਨਾਲ ਅੱਗੇ ਦੀ ਅੱਗੇ ਜਦੋਂ ਉਹ ਸ਼ੇਅਰ ਕਰਦੇ ਨੇ ਵੀਡੀਓ, ਅੱਗੇ ਦੀ ਅੱਗੇ ਜਾਂਦੀ ਹੈ। ਇਸੇ ਤਰ੍ਹਾਂ ਅੱਗੇ ਦੀ ਅੱਗੇ ਗਈ ਹੋਈ ਵੀਡੀਓ ਹੁਸ਼ਿਆਰਪੁਰ ਵਾਲੇ ਕਸਟਮਰਾਂ ਤੱਕ ਪਹੁੰਚੀ, ਜਿਨ੍ਹਾਂ ਨੇ ਆਪਣੇ ਪੇਜ ਤੋਂ ਆਪਣਾ ਨੰਬਰ ਚੱਕ ਕੇ ਆਪਣੇ ਨਾਲ ਕੀਤਾ ਕੰਟੈਕਟ। ਉਹਨਾਂ ਨੇ ਕਿਹਾ ਵੀ ਬਾਈ ਜੀ, ਅਸੀਂ ਲਗਾਤਾਰ ਪੈਂਦੀਆਂ ਸੋਸ਼ਲ ਮੀਡੀਆ ਦੇ ਉੱਪਰ ਤੁਹਾਡੀਆਂ ਕੰਮ ਦੀਆਂ ਜਿਹੜੀਆਂ ਵੀਡੀਓ ਨੇ ਦੇਖਦੇ ਰਹੇ ਹਾਂ ਲੰਮੇ ਟਾਈਮ ਤੋਂ, ਤੇ ਅਸੀਂ ਮਨ ਬਣਾਇਆ ਹੈਗਾ ਵੀ ਆਪਣੀ ਕਾਰ ਦਾ ਕੰਮ ਅਸੀਂ ਤੁਹਾਡੇ ਕੋਲੋਂ ਕਰਵਾਉਣਾ। ਸਾਨੂੰ ਤੁਹਾਡਾ ਕੀਤਾ ਹੋਇਆ ਕੰਮ ਬਹੁਤ ਵਧੀਆ ਲੱਗਦਾ ਗਾ। ਜੇਕਰ ਤੁਸੀਂ ਉੱਦਾਂ ਹੀ ਕਰੋਗੇ ਜਿੱਦਾਂ ਵੀਡੀਓ ਦੇ ਵਿੱਚ ਦਿਖਾਉਣੇ ਹੋਗੇ, ਰਿਐਲਿਟੀ ਦੇ ਵਿੱਚ ਵੀ ਜੇ ਕੰਮ ਤੁਹਾਡਾ ਉੱਦਾਂ ਹੀ ਹੋਇਆ, ਉੱਦਾਂ ਦੀ ਕਲਰ ਕੁਆਲਿਟੀ ਹੋਈ, ਉੱਦਾਂ ਦੀ ਫਿਨਿਸ਼ਿੰਗ ਹੋਈ, ਤਾਂ ਸਾਨੂੰ ਬਹੁਤ ਵਧੀਆ ਲੱਗੂਗਾ। ਆਪਾਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ ਬਾਈ ਜੀ, ਆ ਜਾਓ, welcome. ਜਿੱਦਾਂ ਦਾ ਤੁਸੀਂ ਕਹੋਗੇ ਤੁਹਾਨੂੰ ਉੱਦਾਂ ਦਾ ਹੀ ਕੰਮ ਮਿਲੂਗਾ। ਅਸੀਂ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡਦੇ ਕੰਮ ਦੇ ਵਿੱਚ ਕੁਆਲਿਟੀ ਦੇਣ ਦੀ। ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਕਸਟਮਰ ਨੂੰ ਜਿੰਨੀ ਵੀ ਵੱਧ ਤੋਂ ਵੱਧ ਕੁਆਲਿਟੀ ਦੇ ਸਕਦੇ ਹਾਂ, ਓਨੀ ਦਈਏ। ਰੀਪੇਂਟ ਦਾ ਵਰਕ ਰੀਪੇਂਟ ਦਾ ਵਰਕ ਹੀ ਹੁੰਦਾ ਵਾ, ਪਰ ਫਿਰ ਵੀ ਜਿੰਨਾ ਸੋਹਣਾ ਹੋ ਜੇ ਓਨਾ ਵਧੀਆ, ਜਿੰਨੀ ਕੁਆਲਿਟੀ ਬਣ ਜੇ ਓਨੀ ਵਧੀਆ। ਅਸੀਂ ਆਪਣੇ ਹਰ ਪੱਖ ਤੋਂ ਆਪਣੇ ਕਸਟਮਰ ਨੂੰ ਜਿਹੜਾ ਇੰਨੀ ਦੂਰ ਤੋਂ ਆਪਣੇ ਨਾਲ ਇੰਨਾ ਮਾਣ ਕਰਕੇ, ਇੰਨੀ ਆਸ ਰੱਖ ਕੇ ਆਪਣੇ ਕੋਲ ਪਹੁੰਚਦਾ ਗਾ, ਸਾਡਾ ਪੂਰਾ ਜਾਣੀ ਦੀ ਜ਼ੋਰ ਲੱਗਿਆ ਹੁੰਦਾ ਵੀ ਅਸੀਂ ਉਹਦੀ ਪੂਰੀ ਫੁੱਲ ਹਰ ਪੱਖ ਤੋਂ ਤਸੱਲੀ ਕਰਵਾਈਏ। ਤੇ ਨਾਲ ਹੀ ਮੈਂ thank you ਕਰਦਾ ਉਹਨਾਂ ਸਾਰੇ ਭੈਣਾਂ ਭਰਾਵਾਂ ਦਾ ਜਿਹੜੇ ਮੇਰੇ ਵੀਰ ਸਪੋਰਟ ਕਰਦੇ ਨੇ ਆਪਣੇ ਕੰਮ ਦੀਆਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ, ਤੇ ਜਿਨ੍ਹਾਂ ਨੇ ਆਪਣੇ ਪੇਜਾਂ ਨੂੰ ਕੀਤਾ ਹੋਇਆ ਫੋਲੋ। ਜਿਨ੍ਹਾਂ ਨੇ ਆਪਣੇ ਪੇਜਾਂ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ, ਉਹ ਵੀ ਮੇਰਾ ਵੀਰ ਕਰ ਲਿਓ ਆਪਣੇ ਪੇਜਾਂ ਨੂੰ ਫੋਲੋ, ਕਿਉਂਕਿ ਨਿੱਤ ਨਵੀਆਂ ਪੈਂਦੀਆਂ ਵੀਡੀਓ ਦੇ ਵਿੱਚ ਤੁਹਾਡੀ ਵੀ ਨੌਲੇਜ ਦੇ ਵਿੱਚ ਕੁਝ ਨਾ ਕੁਝ ਵਾਧਾ ਜ਼ਰੂਰ ਹੋਊਗਾ। Thank you.